ਆਹ ਵੀਡੀਓ ਜ਼ਰੂਰ ਦੇਖ ਕੇ ਜਾਇਓ।
ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, ਐਸਜੀਪੀਸੀ ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ ਵੀਹ ਦਿਨ ਹੋ ਗਏ ਚੱਜ ਨਾਲ ਸੁੱਤਿਆਂ ਨੂੰ।
ਨਹੀਂ, ਇਹਦਾ ਮਤਲਬ ਕਿ bhaiamritpalsinghmehron ਸਾਰੇ ਪੰਜਾਬ ਦੇ ਸੀਗੇ, ਪਰ bhaiamritpalsinghmehron ਜੀ ਦਾ ਪੰਜਾਬ ਦੇ ਵਿੱਚ ਕੋਈ ਵੀ ਨਹੀਂ ਹੈਗਾ। ਜਿਹੜਾ ਵੀ ਕੋਈ ਬੰਦਾ ਕਿਸੇ ਧੀ ਭੈਣ ਨਾਲ ਕੁਝ ਗਲਤ ਕਰਦਾਗਾ, ਚਾਹੇ ਕੁੜੀ ਉਹ ਸਿੱਖਾਂ ਦੀ ਆ, ਚਾਹੇ ਮੁਸਲਮਾਨਾਂ ਦੀ ਆ, ਚਾਹੇ ਹਿੰਦੂਆਂ ਦੀ ਆ, ਭਾਈ ਸਾਹਿਬ ਨੇ ਕਦੇ ਵੀ ਜਾਤ ਪਾਤ ਨਹੀਂ ਦੇਖੀ ਹੈਗੀ। ਉਹ ਚਾਹੇ ਪੰਜਾਬ ਦੀ ਕੁੜੀ ਆ, ਚਾਹੇ ਪੰਜਾਬ ਤੋਂ ਬਾਹਰ ਦੀ ਕੁੜੀ ਆ, ਭਾਈ ਸਾਹਿਬ ਨਾਲ ਦੀ ਨਾਲ ਉਹਨਾਂ ਨਾਲ ਤੇ ਉਹਨਾਂ ਦੇ ਘਰਦਿਆਂ ਨਾਲ ਖੜੇ ਆਗੇ। ਜਦੋਂ ਵੀ ਕੋਈ ਸਿੱਖ ਪੰਥ ਦੇ ਚੜ੍ਹ ਕੇ ਆਇਆਗਾ, ਨਾਲ ਦੀ ਨਾਲ bhaiamritpalsinghmehron ਸਭ ਤੋਂ ਪਹਿਲ ਤੇ ਆ ਕੇ ਖੜੇ ਆਗੇ। ਉਹਨਾਂ ਨਾਲ ਕੋਈ ਵੀ ਨਹੀਂ ਖੜਿਆ ਹੈਗਾ, ਹੋਰ ਕੋਈ ਜਥੇਬੰਦੀ ਵੀ ਨਹੀਂ ਖੜੀ ਹੈਗੀ। ਸੋ ਅੱਜ ਆਪਣਾ ਟਾਈਮ ਆਗਾ ਇਹਨਾਂ ਦਾ ਸਾਥ ਦੇਣ ਦਾ, ਕਿਉਂਕਿ ਬਾਈ ਇੱਕੋ ਇੱਕ ਹੀਰਾ ਬੰਦਾਗਾ, ਕਿਤੇ ਭੁੱਲ ਕੇ ਵੀ ਗਵਾ ਨਾ ਲਿਓ, ਕਿਉਂਕਿ ਹੀਰੇ ਬੰਦੇ ਦੀ ਕਦਰ ਬਾਅਦ ਚੋਂ ਹੀ ਪਤਾ ਲੱਗਦੀ ਹੁੰਦੀ ਆ। ਸੋ ਸਾਰੇ ਜਾਣੇ ਭਾਈ ਸਾਹਿਬ ਦਾ ਸਾਥ ਜ਼ਰੂਰ ਦਿਓ।